ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਵਿਧਾਨ ਸਭਾ 2027 ਦੀਆਂ ਚੋਣਾਂ ਦੇ ਮੱਦੇਨਜ਼ਰ ਪੰਜਾਬ ਦਾ ਸਿਆਸੀ ਮਾਹੌਲ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਸਾਰੀਆਂ ਪਾਰਟੀਆਂ ਦੀਆਂ ਹਾਈ ਕਮਾਂਡਸ ਵੱਲੋਂ ਮੀਟਿੰਗਾਂ ਦਾ ਜਿਹੜਾ ਦੌਰ ਉਹ ਜਾਰੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਕੱਠ ਅਤੇ ਰੈਲੀਆਂ ਦਾ ਜਿਹੜਾ ਪ੍ਰੋਗਰਾਮ ਹੈ ਉਹ ਸ਼ੁਰੂ ਹੋਣ ਵਾਲਾ ਹੈ ਲਗਭਗ ਸਾਰੇ ਪੰਜਾਬ ਦੇ ਵਿੱਚ, ਕਿਉਂਕਿ ਸਮਾਂ ਬਹੁਤ ਥੋੜ੍ਹਾ ਬਚਿਆ ਹੈ ਅਤੇ ਜ਼ਮੀਨੀ ਪੱਧਰ 'ਤੇ ਤਿਆਰੀਆਂ ਸਾਰੀਆਂ ਪਾਰਟੀਆਂ ਵੱਲੋਂ ਹੀ ਕੀਤੀਆਂ ਜਾ ਰਹੀਆਂ। ਹਾਲ ਹੀ ਦੇ ਵਿੱਚ BJP ਦੇ ਆਗੂ ਵਰਕਰਾਂ ਦੇ ਵਿੱਚ ਉਤਸ਼ਾਹ ਭਰਨ ਦੇ ਲਈ ਜੋ ਪ੍ਰਧਾਨ ਮੰਤਰੀ ਮੋਦੀ ਨੇ, ਉਹਨਾਂ ਨੇ ਦੁਆਬਾ ਖੇਤਰ ਦਾ ਦੌਰਾ ਕੀਤਾ ਹੈ। ਉੱਥੇ ਉਹ ਸੱਚਖੰਡ ਜੋ ਬੱਲਾਂ ਡੇਰਾ ਹੈ ਉਸ ਦੇ ਵਿੱਚ ਉਹਨਾਂ ਦੇ ਜਿਹੜੇ ਮੁਖੀ ਹੈ ਸੰਤ ਨਿਰੰਜਨ ਦਾਸ, ਉਹਨਾਂ ਨੂੰ ਮਿਲੇ ਹੈ। ਬੇਸ਼ੱਕ ਦੱਸਿਆ ਜਾ ਰਿਹਾ ਸੀ ਕਿ ਇਹ ਸਿਆਸੀ ਦੌਰਾ ਨਹੀਂ ਹੈ, ਪਰ ਉਹਨਾਂ ਸਾਰੇ ਆਪਣੇ ਆਗੂਆਂ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਹੈ। ਪੰਜਾਬ ਦਾ ਜਿਹੜਾ ਇਸ ਵਕਤ ਸਿਆਸੀ ਮਾਹੌਲ ਹੈ ਅਤੇ ਭਵਿੱਖ ਵਿੱਚ ਕੀ ਕਰਨਾ ਹੈ ਜਾਂ ਹੋਣਾ ਹੈ, ਉਸ ਨੂੰ ਲੈ ਕੇ ਵੀ ਜਿਹੜੀ ਗੱਲਬਾਤ ਉਹ ਜ਼ਰੂਰ ਕੀਤੀ ਗਈ ਹੈ। ਕੈਪਟਨ ਅਮਰਿੰਦਰ ਸਿੰਘ ਉਚੇਚਾ ਤੌਰ 'ਤੇ ਉਹਨਾਂ ਨੂੰ ਮਿਲੇ ਹੈ। ਉੱਥੇ ਹੀ ਪਾਰਟੀ ਦੀ ਜਿਹੜੀ ਸਾਰੀ ਲੀਡਰਸ਼ਿਪ ਸੀ ਉਹ ਇਕੱਠੀ ਹੋਈ ਹੈ। ਉਹਨਾਂ ਨੇ ਦੋ ਨਵੇਂ ਜਿਹੜੇ ਪ੍ਰੋਜੈਕਟ ਦਿੱਤੇ ਨੇ, ਇੱਕ ਤਾਂ ਆਦਮਪੁਰ ਹਵਾਈ ਅੱਡੇ ਦਾ ਜਿਹੜਾ ਨਾਮ ਬਦਲ ਕੇ ਉਹ ਭਗਤ ਰਵਿਦਾਸ ਜੀ ਦੇ ਨਾਮ ਦੇ ਉੱਪਰ ਰੱਖਿਆ ਗਿਆ ਹੈ ਔਰ ਦੂਸਰਾ ਜਿਹੜਾ ਹਲਵਾਰਾ ਦੇ ਵਿੱਚ ਏਅਰ ਫੋਰਸ ਦਾ ਜਿਹੜਾ ਸਟੇਸ਼ਨ ਹੈ ਉਸ ਦਾ ਟਰਮੀਨਲ ਦਾ ਜਿਹੜਾ ਉਦਘਾਟਨ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਜਿਹੜਾ ਉਹ ਕੀਤਾ ਗਿਆ। ਔਰ ਦੁਆਬਾ ਖੇਤਰ ਦੇ ਵਿੱਚ ਦਲਿਤ ਭਾਈਚਾਰੇ ਦੀ ਕਾਫੀ ਵੋਟ ਹੈ ਅਤੇ ਉਹਨਾਂ ਦੀ ਜਿਹੜੀ ਆਸਥਾ ਹੈ, ਸ਼ਰਧਾ ਹੈ, ਉਹ ਉਸ ਡੇਰੇ ਦੇ ਵਿੱਚ ਹੈ, ਡੇਰਾ ਬੱਲਾਂ। ਤਾਂ ਉਸ ਜਿਹੜੇ ਰਾਜਨੀਤਿਕ ਮਾਹਰ ਹੈ ਉਹ ਪ੍ਰਧਾਨ ਮੰਤਰੀ ਸਾਹਿਬ ਦੀ ਜਿਹੜੀ ਫੇਰੀ ਹੈ ਉਸ ਨੂੰ ਉਸ ਐਂਗਲ ਤੋਂ ਵੀ ਦੇਖ ਰਹੇ ਹੈ। ਪਿਛਲੇ ਦਿਨੀ ਜਿਵੇਂ ਚਰਨਜੀਤ ਸਿੰਘ ਚੰਨੀ ਨੇ ਬਿਆਨ ਦਿੱਤਾ ਸੀ ਕਿ ਪੰਜਾਬ ਦੇ ਵਿੱਚ, ਚਰਨਜੀਤ ਸਿੰਘ ਚੰਨੀ ਖੁਦ ਦਲਿਤ ਭਾਈਚਾਰੇ ਦੇ ਆਗੂ ਨੇ, ਉਹਨਾਂ ਨੇ ਬਿਆਨ ਦਿੱਤਾ ਸੀ ਕਿ 35 ਤੋਂ 40% ਆਬਾਦੀ ਹੈ ਦਲਿਤ ਭਾਈਚਾਰੇ ਦੀ। ਤਾਂ ਉਹਨਾਂ ਨੇ ਆਪਣੀ ਹੀ ਪਾਰਟੀ 'ਤੇ ਬੇਸ਼ੱਕ ਇਸ ਨੂੰ ਇਵੇਂ ਕਹਿ ਸਕਦੇ ਹਾਂ ਕਿ ਸਵਾਲ ਹੀ ਖੜ੍ਹਾ ਕੀਤਾ ਸੀ ਕਿ ਜਿੰਨੇ ਪਾਰਟੀ ਦੇ ਵਿੱਚ ਵੱਡੇ ਅਹੁਦੇ ਹੈ ਪੰਜਾਬ ਦੇ ਵਿੱਚ Congress ਲੀਡਰਸ਼ਿਪ ਦੇ, ਚਾਹੇ ਉਹ ਪ੍ਰਧਾਨ ਦਾ ਅਹੁਦਾ ਹੈ, ਵਿਰੋਧੀ ਧਿਰ ਦੇ ਨੇਤਾ ਦਾ ਅਹੁਦਾ ਹੈ ਜਾਂ ਇਸਤਰੀ ਵਿੰਗ ਦੇ ਪ੍ਰਧਾਨ ਜਾਂ ਸਕੱਤਰ, ਉਹ ਸਾਰੇ ਅੱਪਰ ਕਾਸਟ ਲੋਕਾਂ ਨੂੰ ਦਿੱਤੇ ਹੋਏ ਹੈ। ਤਾਂ ਉਹਨਾਂ ਨੇ ਤਾਂ ਰੋਸ ਵਜੋਂ ਜਾਂ ਕਹਿ ਸਕਦੇ ਹਾਂ ਆਪਣਾ ਸੁਨੇਹਾ ਪਹੁੰਚਾਉਣ ਦੇ ਲਈ ਇਹ ਸੰਦੇਸ਼ ਹਾਈ ਕਮਾਂਡ ਨੂੰ ਦੇਣ ਦੀ ਕੋਸ਼ਿਸ਼ ਕੀਤੀ। ਉੱਥੇ ਹੀ ਇਸ ਨੂੰ ਜਾਤੀਵਾਦ ਦਾ ਨਾਮ ਜਿਹੜਾ ਦਿੱਤਾ ਗਿਆ, ਉਸ ਤੋਂ ਬਾਅਦ ਬੇਸ਼ੱਕ ਕਾਫੀ ਬਵਾਲ ਮਚਿਆ Congress ਪਾਰਟੀ ਦੇ ਅੰਦਰ ਵੀ। ਬੜੀ ਮੁਸ਼ਕਲ ਦੇ ਨਾਲ Congress ਹਾਈ ਕਮਾਂਡ ਉਸ ਮਾਮਲੇ ਨੂੰ ਜਿਹੜਾ ਸ਼ਾਂਤ ਕਰ ਪਾਈ ਹੈ। ਉਸ ਤੋਂ ਬਾਅਦ ਤਕਰੀਬਨ ਚੁੱਪ ਹੈ Congress ਪਾਰਟੀ ਦੇ ਲੀਡਰਾਂ ਦੇ ਵਿੱਚ, ਕਿਉਂਕਿ ਇਹੀ ਹਦਾਇਤਾਂ ਜਾਰੀ ਹੋਈਆਂ ਕਿ ਮੀਟਿੰਗ ਤੋਂ ਬਾਅਦ ਅੱਜ ਕਾਫੀ ਦਿਨ ਹੋ ਗਏ ਹੈ, 8-10 ਦਿਨ, ਹੁਣ ਸਾਰੇ ਲੀਡਰ ਇੱਕ ਵਾਰ ਚੁੱਪ ਨੇ, ਕਿਉਂਕਿ ਹਦਾਇਤ ਇਹੀ ਸੀ ਕਿ ਕਿਸੇ ਨੇ ਵੀ ਜਾ ਕੇ ਸੋਸ਼ਲ ਮੀਡੀਆ ਜਾਂ ਹੋਰ ਕਿਸੇ ਵੀ ਮੀਡੀਆ ਪਲੇਟਫਾਰਮ 'ਤੇ ਆਪਣੀ ਬਿਆਨਬਾਜ਼ੀ ਨਹੀਂ ਕਰਨੀ। BJP ਕਾਫੀ ਸਕਰੀय ਨਜ਼ਰ ਆ ਰਹੀ ਹੈ, ਕਿਉਂਕਿ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ 5 ਤੋਂ ਲੈ ਕੇ ਸਿਰਫ 7% ਹੀ ਵੋਟ ਜਿਹੜੀ ਹੈ ਪੇਂਡੂ ਖੇਤਰ 'ਚੋਂ ਪਈ ਹੈ, ਕਿਉਂਕਿ ਪਿੰਡ ਬਹੁਤ ਨੇ, 12,000 ਦੇ ਆਸ-ਪਾਸ ਪਿੰਡ ਹੈ ਅਤੇ ਬਹੁਤ ਥੋੜ੍ਹੀ ਵੋਟ ਜਿਹੜੀ ਹੈ ਉਹ ਪਈ ਹੈ BJP ਨੂੰ। ਬੇਸ਼ੱਕ ਜਿਹੜੀ ਓਵਰਆਲ VOTING ਹੈ ਉਹ ਵੀ 48% ਹੋਈ ਹੈ, ਉਹਦੇ ਵਿੱਚੋਂ ਵੀ ਬਹੁਤ ਥੋੜ੍ਹੀ ਵੋਟ ਜਿਹੜੀ ਪਈ ਹੈ। ਉਸ ਨੂੰ ਲੈ ਕੇ ਹੁਣ ਜਿਵੇਂ ਨਗਰ ਨਿਗਮ ਦੀਆਂ ਚੋਣਾਂ ਆ ਰਹੀਆਂ, ਸ਼ਹਿਰੀ ਚੋਣਾਂ, ਇਹਨਾਂ ਦੇ ਵਿੱਚ ਹਿੰਦੂ ਭਾਈਚਾਰੇ ਦੀ ਜਿਹੜੀ ਵੋਟ ਹੈ ਉਹ ਕਾਫੀ ਵੱਡੇ ਪੱਧਰ 'ਤੇ ਪਹਿਲਾਂ ਵੀ BJP ਨੂੰ ਪੈਂਦੀ ਹੈ, ਚਾਹੇ ਗੱਠਜੋੜ ਦੇ ਵਿੱਚ ਸੀ Akali Dal ਬਾਦਲ ਨਾਲ। ਹੁਣ ਵੀ ਟੱਕਰ ਜਿਹੜੀ ਹੈ ਉਹ ਦੇਖਣ ਨੂੰ ਜ਼ਰੂਰ ਮਿਲੇਗੀ ਇਹਨਾਂ ਤਿੰਨਾਂ ਪਾਰਟੀਆਂ ਦੀ। ਹਾਲ ਹੀ ਦੇ ਵਿੱਚ ਭਾਜਪਾ ਨੇ ਚੰਡੀਗੜ੍ਹ ਜ਼ਰੂਰ ਬਾਜੀ ਮਾਰੀ ਹੈ। ਉੱਥੇ ਮੇਅਰ ਦੀ ਜਿਹੜੀ ਚੋਣ ਹੋਈ ਹੈ, ਉਹਦੇ ਵਿੱਚ ਜਿਹੜਾ ਮੇਅਰ ਹੈ ਉਹ ਭਾਜਪਾ ਦਾ ਬਣਿਆ। ਤਾਂ ਪ੍ਰਧਾਨ ਮੰਤਰੀ ਸਾਹਿਬ ਦੇ ਦੌਰੇ ਨੂੰ ਬੇਸ਼ੱਕ ਧਾਰਮਿਕ ਰੰਗਤ ਦਾ ਨਾਮ ਦਿੱਤਾ ਜਾ ਰਿਹਾ, ਪਰ ਉਹ ਉਹਨਾਂ ਦਾ ਜਿਹੜਾ ਦੌਰਾ ਸਿਆਸੀ ਪੱਖ ਨੂੰ ਵੇਖਦਿਆਂ ਹੋਇਆਂ ਵੀ ਕਾਫੀ ਮਹੱਤਵਪੂਰਨ ਮੰਨਿਆ ਜਾ ਰਿਹਾ। ਔਰ ਅਗਲੇ ਮਹੀਨੇ ਜਿਹੜੀ ਭਾਜਪਾ ਦੀ ਰੈਲੀ ਹੈ ਮੋਗਾ ਦੇ ਵਿੱਚ, ਉਹਦੇ 'ਚ ਕੇਂਦਰੀ ਗ੍ਰਹਿ ਮੰਤਰੀ ਜਿਹੜੇ ਨੇ ਅਮਿਤ ਸ਼ਾਹ, ਉਹਨਾਂ ਨੇ ਜਿਹੜਾ ਆਉਣਾ ਹੈ, ਹੋ ਸਕਦਾ ਉਦੋਂ ਫਿਰ ਜਿਹੜੇ ਪ੍ਰਧਾਨ ਮੰਤਰੀ ਉਹਨਾਂ ਦੇ ਨਾਲ ਪੰਜਾਬ ਦਾ ਦੌਰਾ ਕਰਨ, ਰੈਲੀ ਦੇ ਵਿੱਚ ਆਉਣ, ਕਿਉਂਕਿ ਕੋਸ਼ਿਸ਼ ਕਾਫੀ ਕੀਤੀ ਜਾ ਰਹੀ ਹੈ ਭਾਜਪਾ ਵੱਲੋਂ। ਕਿਸਾਨ ਭਾਈਚਾਰਾ ਜਿਹੜਾ ਨਾਰਾਜ਼ ਹੈ, ਉਹਨਾਂ ਨੂੰ ਪਾਰਟੀ ਦੇ ਨਾਲ ਜੋੜਨ ਦੇ ਲਈ ਜਿਹੜੀਆਂ ਅਣਥੱਕ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਪਾਰਟੀ ਪ੍ਰਧਾਨ ਸੁਨੀਲ ਜਾਖੜ ਵੱਲੋਂ। ਪਿਛਲੇ ਦਿਨੀ ਮਾਲਵਾ ਖੇਤਰ 'ਚ ਉਹਨਾਂ ਨੇ ਚੰਗੀ ਵੱਡੀ ਮੱਲ ਮਾਰੀ ਹੈ। ਚਾਰ ਵੱਡੇ ਜਿਹੜੇ ਚਿਹਰੇ ਹੈ ਉਹ BJP 'ਚ ਸ਼ਾਮਲ ਕਰਾਉਣ ਦੇ ਵਿੱਚ ਉਹ ਕਾਮਯਾਬ ਹੋਏ ਹੈ। ਉੱਥੇ ਹੀ ਹੁਣ ਨਵਜੋਤ ਸਿੰਘ ਸਿੱਧੂ ਬਾਰੇ ਵੀ ਅਟਕਲਾਂ ਦਾ ਦੌਰ ਜਾਰੀ ਹੈ ਕਿ ਜਿਵੇਂ Congress ਹਾਈਕਮਾਂਡ ਵੱਲੋਂ ਉਹਨਾਂ ਨੂੰ ਹਰੀ ਝੰਡੀ ਨਹੀਂ ਮਿਲ ਰਹੀ। ਮੈਡਮ ਨਵਜੋਤ ਕੌਰ ਸਿੱਧੂ ਵੱਲੋਂ ਤਾਂ ਜਿਹੜਾ ਆਪਣਾ ਅਸਤੀਫਾ ਦੇ ਦਿੱਤਾ ਗਿਆ Congress ਪਾਰਟੀ ਵੱਲੋਂ। ਬੇਸ਼ੱਕ ਉਹਨਾਂ ਨੇ ਕਿਹਾ ਕਿ ਨਵਜੋਤ ਸਿੰਘ ਸਿੱਧੂ ਸਿਆਸਤ ਵਿੱਚ ਵਾਪਸੀ ਨਹੀਂ ਕਰਨਗੇ। ਉਸ ਦਿਨ ਵੀ ਉਹਨਾਂ ਦੀ ਇਹੀ ਕੰਡੀਸ਼ਨ ਸੀ ਕਿ ਜੇਕਰ Congress ਪਾਰਟੀ ਉਹਨਾਂ ਨੂੰ ਸੀਐਮ ਦਾ ਚਿਹਰਾ ਐਲਾਨ ਕਰਦੀ ਹੈ ਤਾਂ ਤਾਂ ਹੀ ਉਹ ਸਿਆਸਤ ਵਿੱਚ ਸਰਗਰਮ ਹੋਣਗੇ। ਤਾਂ Congress ਵੱਲੋਂ ਕੋਈ ਪ੍ਰਤੀਕਿਰਿਆ ਲੰਮਾ ਸਮਾਂ ਬੀਤ ਜਾਣ ਤੋਂ ਬਾਅਦ ਵੀ ਨਹੀਂ ਆਈ। ਹਾਲਾਂਕਿ ਉਹਨਾਂ ਨੇ, ਨਵਜੋਤ ਸਿੰਘ ਸਿੱਧੂ ਨੇ ਸਪਸ਼ਟੀਕਰਨ ਦੇਣ ਦੀ ਗੱਲ ਕੀਤੀ ਸੀ ਆਪਣੀ ਧਰਮ ਪਤਨੀ ਨਵਜੋਤ ਕੌਰ ਸਿੱਧੂ ਦੀ ਥਾਂ 'ਤੇ, ਪਰ Congress ਹਾਈਕਮਾਂਡ ਵੱਲੋਂ ਉਹਨਾਂ ਨੂੰ ਕੋਈ ਵੀ ਹੁੰਗਾਰਾ ਜਿਹੜਾ ਨਹੀਂ ਮਿਲਿਆ ਸੀ। ਹੁਣ ਆਪਣੀਆਂ ਜਿਹੜੀਆਂ ਉਹ ਪੋਸਟਾਂ ਪਾਉਂਦੇ ਹੈ ਸ਼ਾਇਰਾਨਾ ਅੰਦਾਜ਼ ਦੇ ਵਿੱਚ, ਕਾਫੀ ਗੁੱਸਾ ਉਹ ਜ਼ਾਹਰ ਕਰਦੇ ਹੈ Congress ਹਾਈਕਮਾਨ ਦੇ ਨਾਲ, ਕਿਉਂਕਿ ਜਿਹੜੀ ਇਹ ਮੀਟਿੰਗ ਹੋਈ ਸੀ ਉਹ ਇੱਕ ਉੱਘੇ ਨੇਤਾ ਨੇ, ਵੱਡੇ ਆਗੂ ਨੇ, ਪੰਜਾਬ ਦੇ ਪ੍ਰਧਾਨ ਰਹਿ ਚੁੱਕੇ ਨੇ Congress ਪਾਰਟੀ ਦੇ, ਪਰ ਉਹਨਾਂ ਨੂੰ ਇਸ ਮੀਟਿੰਗ ਦੇ ਵਿੱਚ ਜਿਹੜਾ ਸੱਦਿਆ ਨਹੀਂ ਗਿਆ ਸੀ, ਤਾਂ ਉਹਨਾਂ ਦੀ ਨਾਰਾਜ਼ਗੀ ਥੋੜ੍ਹੀ ਜਾਇਜ਼ ਵੀ ਹੈ। ਹੁਣ ਸੰਭਾਵਨਾਵਾਂ ਉਹਨਾਂ ਦੀਆਂ BJP ਦੇ ਵਿੱਚ ਜਾਣ ਦੀਆਂ ਲੱਗ ਰਹੀਆਂ ਔਰ BJP ਵੀ ਪੰਜਾਬ ਦੇ ਵਿੱਚ ਸਿੱਖ ਚਿਹਰੇ ਦੇ ਉੱਪਰ ਫੋਕਸ ਕਰਨ ਦੀਆਂ ਜਿਹੜੀਆਂ ਗੱਲਾਂ ਕਰ ਰਹੀ ਹੈ। ਭਾਵ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਜਿਵੇਂ ਕਾਰਜਕਾਲ ਜੁਲਾਈ 2026 'ਚ ਸੁਨੀਲ ਜਾਖੜ ਦਾ ਪ੍ਰਧਾਨਗੀ ਦੇ ਤੌਰ 'ਤੇ ਖਤਮ ਹੋਣ ਜਾ ਰਿਹਾ ਹੈ, ਤਾਂ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਕਿ BJP ਕਿਸੇ ਸਿੱਖ ਆਗੂ ਨੂੰ ਇਹ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਉਹ ਦੇ ਸਕਦੀ ਹੈ ਪੰਜਾਬ ਦੇ ਵਿੱਚ।
ਹੁਣ ਇਸ ਵਕਤ ਨਵਜੋਤ ਸਿੰਘ ਸਿੱਧੂ ਅਜੇ ਬਿਲਕੁਲ ਚੁੱਪ ਨੇ ਔਰ BJP ਵੱਲੋਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਜਿਹੜੇ ਚਾਰ ਵੱਡੇ ਸਿੱਖ ਚਿਹਰੇ ਮਾਲਵਾ ਖੇਤਰ 'ਚੋਂ BJP 'ਚ ਗਏ ਹੈ, ਉਹਨਾਂ ਦਾ ਕਾਫੀ ਆਧਾਰ ਹੈ ਪਿੰਡ ਲੈਵਲ 'ਤੇ ਵੀ। ਹੋ ਸਕਦਾ ਆਉਣ ਵਾਲੇ ਸਮੇਂ 'ਚ ਉਹ ਪਿੰਡ ਲੈਵਲ ਦੇ ਵਿੱਚ ਜ਼ਮੀਨੀ ਪੱਧਰ 'ਤੇ ਕਾਫੀ BJP ਨੂੰ ਫਾਇਦਾ ਦੇਣਗੇ। Akali Dal ਬਾਦਲ ਦੀ ਵਾਪਸੀ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ, ਕਿਉਂਕਿ ਲਗਾਤਾਰ 9 ਸਾਲ ਹਾਸ਼ੀਏ ਦੇ ਉੱਪਰ ਰਿਹਾ ਵੋਟ ਗ੍ਰਾਫ ਦੇ ਵਿੱਚ। ਜਦੋਂ 2017 ਤੱਕ ਇਹਨਾਂ ਦੀ ਸਰਕਾਰ ਲਗਾਤਾਰ ਦੋ ਟਰਮ ਦੇ ਵਿੱਚ ਬਣੀ ਹੈ Akali Dal BJP ਦੀ, ਤਾਂ ਉਸ ਦੇ ਵਿੱਚ ਕਾਫੀ ਖਾਮੀਆਂ ਕਹਿ ਸਕਦੇ ਹਾਂ, ਬਹੁਤ ਸਾਰੇ ਜਿਹੜੇ ਪੰਜਾਬ ਪੰਥ ਨੂੰ, ਕੌਮ ਨੂੰ ਨੁਕਸਾਨ ਹੋਏ ਸਨ, ਉਹਨਾਂ ਦੀ ਜ਼ਿੰਮੇਵਾਰੀ ਵੀ ਲੈਂਦੇ ਹੋਏ ਨਜ਼ਰ ਆਏ ਸਨ ਸੁਖਬੀਰ ਸਿੰਘ ਬਾਦਲ। ਬੇਸ਼ੱਕ ਬਾਅਦ ਦੇ ਵਿੱਚ ਉਹ ਪਲਟ ਗਏ, ਤਾਂ ਤਾਂ ਹੀ ਇੱਕ ਨਵਾਂ ਧੜਾ ਜਿਹੜਾ ਉਹ ਹੋਂਦ ਵਿੱਚ ਆਇਆ। ਤਾਂ ਉਸ ਤੋਂ ਬਾਅਦ ਇੱਕਦਮ ਵੋਟ ਹਾਸ਼ੀਏ 'ਤੇ ਚਲੇ ਗਏ ਸਨ, ਗ੍ਰਾਫ ਕਾਫੀ ਡਿੱਗਿਆ ਸੀ। ਬੇਸ਼ੱਕ ਆਮ ਆਦਮੀ ਪਾਰਟੀ ਦੀ ਹਨੇਰੀ ਕਹਿ ਸਕਦੇ ਹਾਂ 2022 ਦੇ ਵਿੱਚ, ਕਿਉਂਕਿ ਬਦਲਾਵ ਦਾ ਨਾਅਰਾ ਦੇ ਕੇ ਆਏ ਸੀ, ਲੋਕਾਂ ਨੇ ਸਿਰ ਅੱਖਾਂ 'ਤੇ ਵੀ ਬਿਠਾਇਆ, ਪਰ ਜਿਵੇਂ ਹੀ ਟਾਈਮ ਲੰਘਿਆ ਲੋਕਾਂ ਵੱਲੋਂ ਮੋਹ ਜਿਹੜਾ ਭੰਗ ਹੋਣਾ ਸ਼ੁਰੂ ਹੋ ਗਿਆ। ਤਾਂ Akali Dal ਬਾਦਲ ਦੀ ਜਿਹੜੀ ਵਾਪਸੀ ਹੈ ਉਹ ਤਰਨਤਾਰਨ ਦੀ ਉਪ ਚੋਣ ਵਿੱਚ ਵੀ ਵੇਖੀ ਜਾ ਸਕਦੀ ਹੈ ਅਤੇ ਫਿਰ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵਿੱਚ ਵੀ। ਹੁਣ ਕਿਆਸ ਅਰਾਈਆਂ ਇਹ ਲੱਗ ਰਹੀਆਂ ਕਿ 2027 ਤੋਂ ਪਹਿਲਾਂ ਪਹਿਲਾਂ, ਭਾਵ ਵੋਟਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ, BJP ਦਾ ਜਿਹੜਾ ਫਿਰ ਤੋਂ ਜਿਹੜਾ ਗੱਠਜੋੜ ਹੈ ਉਹ Akali Dal ਬਾਦਲ ਦੇ ਨਾਲ ਹੋ ਸਕਦਾ ਹੈ। ਸਮੀਕਰਨ ਕਾਫੀ ਬਣ ਰਹੇ ਹੈ। ਹਾਲ ਹੀ ਦੇ ਵਿੱਚ ਮਜੀਠੀਆ ਦੀ ਜਿਹੜੀ ਜ਼ਮਾਨਤ ਹੈ ਉਹ ਸੁਪਰੀਮ ਕੋਰਟ ਤੋਂ ਹੋ ਗਈ ਹੈ, ਉਹ ਵੀ ਆਪਣੇ ਹਲਕੇ ਦੇ ਵਿੱਚ ਆ ਕੇ ਫਿਰ ਤੋਂ ਪੂਰੀ ਤਰ੍ਹਾਂ ਸਰਗਰਮ ਹੋਣਗੇ। ਪਿਛਲੇ ਦਿਨੀਂ ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈ, ਉਹਨਾਂ ਵੱਲੋਂ ਮਜੀਠਾ ਦੇ ਵਿੱਚ ਕਾਫੀ ਵੱਡੀ ਜਿਹੜੀ ਰੈਲੀ ਕੀਤੀ ਗਈ ਸੀ ਅਤੇ 23 ਨਵੇਂ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ ਗਿਆ ਸੀ, ਤਾਂ ਕਿ ਮਜੀਠਾ ਹਲਕੇ ਦੇ ਵਿੱਚ ਸੰਨ੍ਹ ਜਿਹੜੀ ਹੈ ਉਹ ਲਾਈ ਜਾ ਸਕੇ। 2022 ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਨੇਰੀ ਸੀ, ਪਰ ਮਜੀਠਾ ਹਲਕੇ ਦੇ ਵਿੱਚੋਂ ਨਹੀਂ ਜਿੱਤ ਪਾਏ ਸੀ। ਉੱਥੇ ਮਜੀਠੀਆ ਦੇ ਜਿਹੜੇ ਧਰਮ ਪਤਨੀ ਹੈ ਮੈਡਮ ਗਨੀਵ ਕੌਰ ਮਜੀਠੀਆ, Akali Dal ਬਾਦਲ ਤੋਂ ਉਹ ਹੀ MLA ਬਣੇ ਸਨ। ਹੁਣ ਜਿਹੜੇ ਡੇਰਾ ਮੁਖੀ ਬਿਆਸ ਨੇ, ਉਹਨਾਂ ਨੇ ਵੀ ਦੂਸਰੀ ਵਾਰ ਜਿਹੜੀ ਹੈ ਮਜੀਠੀਆ ਦੀ ਮੁਲਾਕਾਤ ਕੀਤੀ ਹੈ, ਤਾਂ ਕਾਫੀ ਕਿਆਸ ਅਰਾਈਆਂ ਲਗਾਈਆਂ ਜਾ ਰਹੀਆਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਗੱਲਾਂ ਬਾਤਾਂ ਅੰਦਰ ਖਾਤੇ ਚੱਲ ਰਹੀਆਂ। ਜਿਹੜੇ ਚਰਨਜੀਤ ਸਿੰਘ ਬਰਾੜ Akali Dal ਪੁਨਰ ਸੁਰਜੀਤ ਚੋਂ ਭਾਜਪਾ 'ਚ ਗਏ ਹੈ, ਉਹਨਾਂ ਨੇ ਮੰਚ 'ਤੇ ਸ਼ਰੇਆਮ ਇਹ ਗੱਲ ਕਹੀ ਸੀ ਜਿਸ ਦਿਨ ਉਹ ਜੁਆਇਨ ਕਰਦੇ ਹੈ ਕਿ ਖੇਤਰੀ ਪਾਰਟੀਆਂ ਦਾ ਜਿਹੜਾ ਆਧਾਰ ਹੈ, ਟੇਕ ਹੈ, ਉਹ BJP ਦੇ ਉੱਪਰ ਹੈ। ਅੰਦਰ ਖਾਤੇ ਬਹੁਤ ਕੁਛ ਜਿਹੜਾ ਉਹ ਚੱਲ ਰਿਹਾ। ਬੇਸ਼ੱਕ ਅਜੇ ਤੱਕ ਅਨਾਉਂਸ ਜਿਹੜਾ ਉਹ ਨਹੀਂ ਹੋਇਆ, ਪਰ 2027 ਤੋਂ ਪਹਿਲਾਂ ਪਹਿਲਾਂ ਇਹ ਅਨਾਉਂਸ ਜ਼ਰੂਰ ਹੋਏਗਾ, ਕਿਉਂਕਿ ਪਹਿਲਾਂ BJP Akali Dal ਪੁਨਰ ਸੁਰਜੀਤ ਨੂੰ Akali Dal ਬਾਦਲ ਦੇ ਬਦਲ ਦੇ ਵਜੋਂ ਦੇਖ ਰਹੀ ਸੀ, ਪਰ Akali Dal ਪੁਨਰ ਸੁਰਜੀਤ ਕੁਝ ਖਾਸ ਆਧਾਰ ਨਹੀਂ ਬਣਾ ਸਕਿਆ, ਚਾਹੇ ਉਸ ਨੂੰ ਹੋਂਦ ਵਿੱਚ ਆਇਆਂ ਨੂੰ ਸਾਲ ਤੋਂ ਉੱਪਰ ਹੋ ਚੁੱਕਿਆ ਹੈ। ਪਰ ਹੁਣ ਜਿਹੜੀ ਵਾਪਸੀ ਦੂਸਰੀ ਟੇਕ ਹੈ ਕਿ ਜੇਕਰ BJP ਨੇ ਪੰਜਾਬ ਦੇ ਵਿੱਚ ਦੁਬਾਰਾ ਤੋਂ ਪੈਰਾਂ ਸਿਰ ਖੜ੍ਹਨਾ ਹੈ ਤਾਂ ਇੱਕ ਵਾਰ ਜਿਹੜਾ ਹੈ ਗੱਠਜੋੜ ਹੈ ਉਹ ਫਿਰ ਤੋਂ Akali Dal ਬਾਦਲ ਦੇ ਨਾਲ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਸਿਆਸੀ ਸਮੀਕਰਨ ਜ਼ਰੂਰ ਬਦਲਣਗੇ। ਮੈਡਮ ਹਰਸਿਮਰਤ ਕੌਰ ਬਾਦਲ, ਉਹਨਾਂ ਵੱਲੋਂ ਵੀ ਬਿਆਨ ਇਹ ਸੀ ਕਿ ਉਹਨਾਂ ਨੇ ਕਦੀ ਇਨਕਾਰ ਨਹੀਂ ਕੀਤਾ, ਚਾਹੇ ਸੁਖਬੀਰ ਸਿੰਘ ਬਾਦਲ ਖੁਦ ਹੋਣ ਅਤੇ ਚਾਹੇ ਫਿਰ ਮੈਡਮ ਹਰਸਿਮਰਤ ਕੌਰ ਬਾਦਲ ਹੋਣ, ਉਹਨਾਂ ਨੇ ਇਨਕਾਰ ਨਹੀਂ ਕੀਤਾ ਕਦੀ ਵੀ ਦੂਸਰੀਆਂ ਪਾਰਟੀਆਂ ਦੀ ਤਰ੍ਹਾਂ ਕਿ ਗੱਠਜੋੜ ਨਹੀਂ ਕਰਾਂਗੇ। ਉਹਨਾਂ ਦਾ ਕਹਿਣਾ ਹੁੰਦਾ ਕਿ ਜਿਹੜੀ ਪਾਰਟੀ ਪੰਜਾਬ, ਪੰਜਾਬੀਅਤ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰੇਗੀ, ਅਸੀਂ ਉਸ ਦੇ ਨਾਲ ਗੱਠਜੋੜ ਕਰਨ ਨੂੰ ਤਿਆਰ ਹਾਂ। ਕਾਫੀ ਸੰਭਾਵਨਾਵਾਂ ਲਗਾਈਆਂ ਜਾ ਰਹੀਆਂ, ਜਿਹੜੀ ਮੋਗਾ ਦੇ ਵਿੱਚ ਰੈਲੀ ਹੋਣ ਵਾਲੀ ਹੈ BJP ਦੀ, ਉੱਥੇ ਇਹ ਅਨਾਉਂਸ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈ ਫਿਰ ਤੋਂ Akali Dal ਬਾਦਲ ਅਤੇ BJP ਦਾ ਜਿਹੜਾ ਗੱਠਜੋੜ ਪੰਜਾਬ 'ਚ ਹੋ ਸਕਦਾ ਹੈ ਅਤੇ ਸੀਟਾਂ ਅਨੁਪਾਤ ਨੂੰ ਲੈ ਕੇ ਵੀ ਗੱਲਬਾਤ ਜਿਹੜੀ ਹੈ ਹੋ ਸਕਦੀ ਹੈ ਅਤੇ ਦੁਬਾਰਾ ਫਿਰ ਸਰਕਾਰ ਬਣਾਉਣ ਦੀ ਜਿਹੜੀ ਕੋਸ਼ਿਸ਼ ਹੈ ਇਸ ਪਾਰਟੀ ਵੱਲੋਂ ਕੀਤੀ ਜਾ ਸਕਦੀ ਹੈ, Akali Dal ਬਾਦਲ ਅਤੇ ਭਾਜਪਾ ਵੱਲੋਂ। ਧੰਨਵਾਦ।